Sanjha TV ਤੇ ਪ੍ਰੋਗਰਾਮ Dillan Di Saanjh ਦੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਦੀਪ ਸਿੰਘ ਵੱਲੋਂ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਹੈ ਜੀ। ਅੱਜ ਦਾ ਪ੍ਰੋਗਰਾਮ ਵਿਸ਼ੇਸ਼ ਪ੍ਰੋਗਰਾਮ ਹੋਏਗਾ, ਕਿਉਂਕਿ ਜ਼ਿਆਦਾਤਰ ਪ੍ਰੋਗਰਾਮਾਂ ਦੇ ਵਿੱਚ ਗੱਲਬਾਤ ਹੁੰਦੀ ਹੈ ਪੰਜਾਬ ਦੀ, ਭਾਰਤ ਦੀ, ਕੀ ਕੁਝ ਦੁਨੀਆ ਦੇ ਵਿੱਚ ਵਾਪਰਿਆ ਉਹਦੀ ਗੱਲਬਾਤ। ਪਰ ਅੱਜ ਗੱਲ ਕਰਾਂਗੇ ਮੇਰੇ ਆਪਣੇ ਵਤਨ ਦੀ, ਉਹ ਹੈ ਕੈਨੇਡਾ। ਅਜੇ 2 ਦਿਨ ਹੀ ਹੋਏ ਨੇ ਸਾਡੇ ਗੁਆਂਢੀ ਮੁਲਕ ਅਮਰੀਕਾ ਨੇ ਸਹੁੰ ਚੁੱਕੀ ਆ। ਉੱਥੇ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਸਹੁੰ ਚੁੱਕਣ ਤੋਂ ਬਾਅਦ ਜਿਹੜੇ ਐਲਾਨ ਕੀਤੇ ਤੇ ਸਹੁੰ ਚੁੱਕਣ ਤੋਂ ਪਹਿਲਾਂ ਜਿਹੜੇ ਐਲਾਨ ਕੀਤੇ, ਉਹਦੇ ਨਾਲ ਕੈਨੇਡਾ ਦੇ ਸਾਡੇ ਸਬੰਧ ਕਿਹੋ ਜਿਹੇ ਰਹਿਣਗੇ। ਦੋ ਵਾਰ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਉਹਨਾਂ ਨੂੰ ਇਲੈਕਟ ਪ੍ਰੈਜ਼ੀਡੈਂਟ ਦੇ ਤੌਰ ਤੇ ਮਿਲ ਕੇ ਆਏ, ਪਰ ਗੱਲ ਕਿਸੇ ਤਣ ਪੱਤਣ ਲੱਗੀ ਨਾ। ਤੇ ਹੁਣ ਕੱਲ੍ਹ ਪਰਸੋਂ ਦਾ ਅਨਾਉਂਸ ਕਰਤਾ ਕਿ 1 ਫਰਵਰੀ ਤੋਂ 25% ਜਿਹੜੀ ਟੈਰਿਫ ਹੈ ਮੈਕਸੀਕੋ ਤੇ ਕੈਨੇਡਾ ਦੇ ਉੱਤੇ ਸ਼ੁਰੂ ਹੋ ਜਾਏਗੀ। ਲਗਾਤਾਰ ਪ੍ਰਧਾਨ ਮੰਤਰੀ ਨੇ ਸਾਰੇ ਜਿੰਨੇ ਵੀ ਪ੍ਰੀਮੀਅਰ ਨੇ ਉਹਨਾਂ ਨੂੰ ਬੁਲਾ ਕੇ ਇੱਕ ਸਾਂਝੀ ਮੀਟਿੰਗ ਕੀਤੀ ਕਿ ਇਹਦਾ ਹੱਲ ਕਿਵੇਂ ਕੱਢਿਆ ਜਾਵੇ, ਕਿਉਂਕਿ ਪਾਰਲੀਮੈਂਟ ਹੈ ਜਿਹੜੀ ਉਹ ਪਿਛਲੇ ਦਿਨੀਂ ਆਪਣੀ ਦਿਨੋਂ ਦਿਨ ਘਟ ਰਹੀ ਲੋਕਾਂ ਦੇ ਵਿੱਚ ਲੋਕਪ੍ਰਿਯਤਾ ਨੂੰ ਦੇਖਦੇ ਹੋਏ ਉਹਨਾਂ ਨੇ 1 ਮਾਰਚ ਤੱਕ ਪਾਰਲੀਮੈਂਟ ਨੂੰ ਰੋਕ ਦਿੱਤਾ, ਬੰਦ ਕਰ ਦਿੱਤੀ ਕਿ ਕੋਈ ਸੈਸ਼ਨ ਨਹੀਂ ਹੋਏਗਾ। ਪਰ ਹੁਣ ਜਿਹੜੀ ਸਥਿਤੀ ਬਣੀ ਹੈ ਇਸ ਸੰਬੰਧੀ ਕੀ ਲਿਆ ਜਾ ਸਕਦਾ ਫੈਸਲਾ? ਸਾਡੀ ਪੰਜਾਬੀ ਆਪਣੀ ਕਮਿਊਨਿਟੀ ਦੇ ਸਰੀ ਨਾਰਥ ਤੋਂ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਸਰਦਾਰ ਜਸਵੀਰ ਸਿੰਘ ਸੰਧੂ, ਜਿਹੜੇ ਲਗਾਤਾਰ 5 ਸਾਲ ਮੈਂਬਰ ਪਾਰਲੀਮੈਂਟ ਰਹੇ ਨੇ ਔਰ ਪੰਜਾਬੀਆਂ ਦੇ ਨਹੀਂ ਬਲਕਿ ਕੈਨੇਡੀਅਨਸ ਦੀ ਪ੍ਰਤੀਨਿਧਤਾ ਪਾਰਲੀਮੈਂਟ ਦੇ ਵਿੱਚ ਜਾ ਕੇ ਕੀਤੀ ਹੈ, ਉਹਨਾਂ ਨੂੰ ਮੈਂ ਸਟੂਡੀਓ ਸੱਦਿਆ ਤੇ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਸੰਧੂ ਸਾਹਿਬ, ਸਭ ਤੋਂ ਪਹਿਲਾਂ Sanjha TV ਤੇ ਪ੍ਰੋਗਰਾਮ Dillan Di Saanjh ਦੇ ਵਿੱਚ ਦਿਲ ਦੀਆਂ ਗਹਿਰਾਈਆਂ 'ਚੋਂ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕਿਵੇਂ ਲੈਂਦੇ ਹੋ ਜਿਹੜੀ ਸਥਿਤੀ? ਪਹਿਲਾਂ ਆਪਾਂ ਥੋੜ੍ਹੀ ਜਿਹੀ ਕੈਨੇਡੀਅਨ ਪੋਲਿਟਿਕਸ ਦੀ ਗੱਲਬਾਤ ਕਰ ਲਈ ਹੈ, ਕਿਉਂਕਿ ਰਾਜਨੀਤੀ 'ਚ ਰਹਿ ਕੇ ਕੁਦਰਤੀ ਗੱਲ ਹੈ ਕਿ ਇੱਕ ਇੱਕ ਬਰੀਕੀ ਦਾ ਇਨ ਐਂਡ ਆਊਟ ਦਾ ਪਤਾ ਲੱਗ ਜਾਂਦਾ ਕਿ ਉੱਥੇ ਹੁੰਦਾ ਕੀ ਹੈ।
ਹਾਂਜੀ,
ਜਿਹੜੀ ਸਿਚੁਏਸ਼ਨ ਇਸ ਵੇਲੇ ਬਣੀ ਹੋਈ ਹੈ ਕਿ 3 ਮਹੀਨਿਆਂ ਲਈ ਪਾਰਲੀਮੈਂਟ ਨੂੰ ਸਥਗਿਤ ਕਰ ਦੇਣਾ, ਕਹਿੰਦੇ ਆ ਕਿ ਪ੍ਰੋਰੋਗ ਕਰ ਦੇਣਾ, ਤੇ ਉਹਦੇ ਵਾਸਤੇ ਇਹੋ ਜਿਹੇ ਫੈਸਲੇ ਫਿਰ ਕਿਵੇਂ ਲਏ ਜਾਣ ਜਿਹੜੇ ਹੁਣ ਟਰੰਪ ਦੇ ਰਾਸ਼ਟਰਪਤੀ ਬਣਨ ਤੋਂ ਬਾਅਦ ਆਏ ਨੇ? ਇਹ ਤਾਂ ਮੁਲਕ ਲਈ ਬੜੀ ਵੱਡੀ ਚੁਣੌਤੀ ਬਣ ਗਈ ਹੈ। ਇਸ ਸਥਿਤੀ 'ਚ ਕਿਵੇਂ ਨਜਿੱਠਿਆ ਜਾਵੇ?
ਐਬਸੋਲੂਟਲੀ। ਹਾਂਜੀ, ਤਾਂ ਆਪਾਂ ਪਿਛਲੇ ਮਹੀਨਿਆਂ ਤੋਂ ਦੇਖਦੇ ਆ ਰਹੇ ਹਾਂ, ਨਾ ਕਿ ਜਨਤਾ ਦੀ ਮੰਗ ਸੀ, ਸਮਾਂ ਆਪੋਜੀਸ਼ਨ ਪਾਰਟੀਆਂ ਦੀ ਵੀ ਮੰਗ ਸੀਗੀ ਕਿ ਵੀ ਟਰੂਡੋ ਸਾਹਿਬ ਰਿਜ਼ਾਈਨ ਕਰ ਦੇਣ, ਤੇ ਟਰੂਡੋ ਸਾਹਿਬ ਨੇ ਰਿਜ਼ਾਈਨ ਕਰ ਦਿੱਤਾ।
ਜੀ ਜੀ। ਹੂੰ
ਤੇ ਹੁਣ ਜਿਹੜੀ ਲੀਡਰਸ਼ਿਪ ਨਵੀਂ ਆਉਣੀ ਆ ਲਿਬਰਲ ਪਾਰਟੀ ਦੀ, ਉਹਨੂੰ ਟਾਈਮ ਤਾਂ ਲੱਗਣਾ, ਪਰ ਐਕਸਪੀਡਾਈਟ ਉਹਨਾਂ ਨੇ ਕੀਤਾ ਆ ਤੇ ਨਵਾਂ ਲੀਡਰ ਆ ਕੇ ਹੀ ਪਾਰਲੀਮੈਂਟ ਚੱਲੂਗੀ।
ਹੂੰ ਹੂੰ
ਦੂਜੀ ਗੱਲ ਜਿਹੜੀ ਤੁਸੀਂ ਗੱਲ ਕਰਦੇ ਆ ਵੀ ਹਾਂ, ਆਪਾਂ ਨੂੰ ਇਸ ਵੇਲੇ ਜੋ ਖਤਰਾ ਟਰੰਪ ਸਾਹਿਬ ਪੈਦਾ ਕਰ ਰਹੇ ਆ ਆਪਣੀ ਦੇਸ਼ ਲਈ, ਉਹਦੇ ਲਈ ਆਪਾਂ ਨੂੰ ਇਕੱਠੇ ਹੋ ਕੇ, ਨਾ ਕਿ ਇੰਡੀਵਿਜੂਅਲ ਲੈਵਲ ਤੇ, ਲੇਕਿਨ ਆਪਣੀ ਗਵਰਨਮੈਂਟਾਂ ਨੂੰ ਇਕੱਠੇ ਹੋ ਕੇ ਉਹਨਾਂ ਨੂੰ ਕੋਈ ਨਾ ਕੋਈ ਫੈਸਲਾ ਲੈਣਾ ਪੈਣਾ ਆ।
ਜੀ,
ਉਹਦੇ ਲਈ ਜੇ ਪਾਰਲੀਮੈਂਟ ਬੰਦ ਵਾ, ਲੇਕਿਨ ਜਿਹੜੀ ਪ੍ਰੀਮੀਅਰਸ ਦੀ ਕਾਉਂਸਲ ਵਾ, ਜਿਹੜੇ ਕਿ ਟਰੂਡੋ ਸਾਹਿਬ ਪ੍ਰਧਾਨ ਵਾ, ਉਹ ਪ੍ਰਜ਼ਾਈਡ ਕਰਦੇ।
ਪ੍ਰਜ਼ਾਈਡ ਕਰਦੇ।
ਉਹ ਪਿਛਲੀ ਵੀਕ ਮਿਲੇ ਵੀ ਆ, ਉਹਨਾਂ ਨੇ ਸਟ੍ਰੈਟਜਾਈਜ਼ ਕੀਤਾ ਵੀ ਸਾਨੂੰ ਕੀ ਕੀ ਕਰਨਾ ਚਾਹੀਦਾ ਆ, ਕਿਉਂਕਿ ਟਰੰਪ ਸਾਹਿਬ ਤਾਂ ਕਹਿੰਦੇ ਆ ਜੀ ਅਸੀਂ 20% ਸਾਰੇ ਪਾਸੇ ਟੈਰਿਫ ਲਾ ਦੇਣੇ ਆ, ਲੇਕਿਨ ਆਪਾਂ ਨੂੰ ਕਿਹੜੀਆਂ ਚੀਜ਼ਾਂ ਚੁਣਨੀਆਂ ਪੈਣੀਆਂ ਆ ਤਾਂ ਕਿ ਦੇ ਮੋਸਟ ਇਫੈਕਟਿਵ, ਖਾਸ ਕਰਕੇ ਜਿਹੜੇ ਕਿ ਜਿੱਦਾਂ ਜਿਹੜੀਆਂ ਆਪਾਂ ਚੀਜ਼ਾਂ ਇੱਥੇ ਪ੍ਰੋਡਿਊਸ ਕਰ ਸਕਦੇ ਹਾਂ, ਖਾਸ ਕਰਕੇ ਵਾਈਨ ਦੇਖ ਲਓ, ਵਾਈਨ ਆਪਾਂ ਇੱਥੇ ਬਣਾਉਂਦੇ ਆ, ਆਪਾਂ ਅਮਰੀਕਾ ਤੋਂ ਕਹਿ ਸਕਦੇ ਹਾਂ ਵੀ ਜੀ ਵਾਈਨ ਤੇ ਅਸੀਂ ਟੈਰਿਫ ਲਾਉਣਾ, ਵਨ ਐਗਜ਼ਾਮਪਲ।
ਟੈਰਿਫ। ਜੀ ਜੀ,
ਹੋਰ ਵੀ ਚੀਜ਼ਾਂ ਹੈਗੀਆਂ ਜਿਹੜੀਆਂ ਆਪਾਂ ਇੱਥੇ ਪ੍ਰੋਡਿਊਸ ਕਰਦੇ ਹਾਂ, ਉਹਨਾਂ ਤੇ ਟੈਕਸ ਤੁਸੀਂ ਟੈਰਿਫ ਕਾਊਂਟਰਵੇਲਿੰਗ ਡਿਊਟੀ ਲਾ ਸਕਦੇ ਆ, ਤਾਂ ਕਿ ਜੋ ਅਨਫੇਅਰ ਜਿਹੜਾ ਇਹ ਟੈਰਿਫ ਟਰੰਪ ਸਾਹਿਬ 20% ਲਾ ਰਹੇ ਆ, ਉਹ ਲੱਗਾ ਨਹੀਂ ਹਲੇ, ਮੈਂ ਸਮਝਦਾ ਵੀ।
ਨਹੀਂ, 1 ਫਰਵਰੀ ਨੂੰ ਉਹਨਾਂ ਨੇ ਕਿਹਾ ਕਿ 20 ਜਾਂ 25% ਕਹਿ ਰਹੇ ਨੇ ਕਿ ਅਸੀਂ ਟੈਰਿਫ ਲਾਉਣਾ।
ਮੈਂ ਉਦੋਂ ਬਲੀਵ ਕਰੂੰਗਾ ਜਦੋਂ ਉਹ ਲੱਗ ਜਾਵੇ।
ਇੰਪਲੀਮੈਂਟੇਸ਼ਨ
ਹਾਂਜੀ, ਕਿਉਂਕਿ ਟਰੰਪ ਸਾਹਿਬ ਗੱਲਾਂ ਬਹੁਤ ਜ਼ਿਆਦੀਆਂ ਕਰਦੇ ਆ। ਪਿਛਲੀ ਵਾਰੀ ਤੁਸੀਂ ਦੇਖਿਆ ਸੀ, ਆਪਾਂ ਇਹਨਾਂ ਨੇ ਕਹਿੰਦੇ ਸੀ ਜੀ ਅਸੀਂ ਵਾਲ ਬਿਲਡ ਕਰਨੀ ਆ ਮੈਕਸੀਕੋ ਤੋਂ, ਤੇ ਵਾਲ ਉਹ ਪੇ ਵੀ ਮੈਕਸੀਕਨ ਕਰਨਗੇ।
ਆਪਣਾ ਮੈਕਸੀਕੋ ਤੋਂ,
ਨਾ ਉਹ ਵਾਲ ਬਿਲਡ ਹੋਈ ਆ, ਨਾ ਮੈਕਸੀਕਨਾਂ ਨੇ ਪੇ ਕੀਤਾ। ਸੋ ਜਦੋਂ ਹੋਊਗਾ ਉਹ ਹੋਊਗਾ, ਲੇਕਿਨ ਆਪਾਂ ਨੂੰ as Canadians, as premiers, as prime minister ਆਪਾਂ ਨੂੰ ਰੈਡੀ ਰਹਿਣਾ ਚਾਹੀਦਾ। ਕੋਈ ਟਰੰਪ ਸਾਹਿਬ ਕੁਛ ਵੀ ਕਰ ਸਕਦੇ ਆ, ਤਾਂ ਕਿ ਆਪਾਂ ਉਹਦਾ ਰਿਸਪਾਂਸ ਜਿਹੜਾ ਉਹ ਮੈਜਰਡ ਢੰਗ ਨਾਲ ਦਈਏ, ਤਾਂ ਕਿ ਉਹ ਜਿਹੜੇ ਕਿ ਕਾਊਂਟਰਵੇਲਿੰਗ ਡਿਊਟੀ ਉੱਥੇ ਲਾਓ ਜਿੱਥੇ ਉਹਨਾਂ ਨੂੰ ਮੋਸਟ ਹਰਟ ਕਰੇ, ਨਾ ਕਿ ਸਾਰੇ ਪ੍ਰੋਡਕਟਸ ਤੇ, ਕਿਉਂਕਿ ਜੇ ਸਾਰੇ ਪ੍ਰੋਡਕਟਸ ਤੇ ਲਾਉਂਦੇ ਆ ਫਿਰ ਤਾਂ ਆਪਾਂ ਆਪਣੇ ਆਪ ਨੂੰ ਹੀ ਟੈਕਸ ਲਾਉਂਦੇ ਆ।
ਤੇ ਇੱਕ ਇਹਦਾ ਮਤਲਬ ਇਹ ਹੋਇਆ ਕਿ ਉਹਦੇ ਨਾਲ ਕੈਨੇਡੀਅਨਸ ਦੇ ਉੱਤੇ ਵੀ ਮਹਿੰਗਾਈ ਤਾਂ ਪਹਿਲਾਂ ਹੀ ਅੰਤਾਂ ਦੀ ਹੋਈ ਪਈ ਹੈ।
ਬਿਲਕੁਲ।
ਜੇ ਇਹ ਸਾਰੇ ਟੈਕਸ ਲਾਏ ਜਾਂਦੇ ਨੇ, ਉਹਦੇ ਨਾਲ ਇਕੱਲਾ ਅਮਰੀਕਨ ਨੂੰ ਤਾਂ ਨਹੀਂ, ਕੈਨੇਡੀਅਨ ਦੇ ਉੱਤੇ ਵੀ ਇਫੈਕਟ ਪਏਗਾ। ਜੇ ਅਮਰੀਕਾ ਵਾਲੇ 20% ਟੈਰਿਫ ਲਾ ਕੇ ਇੱਥੇ ਭੇਜਦੇ ਨੇ ਕੋਈ ਵੀ ਸਮਾਨ, ਅਸੀਂ ਉਹਨਾਂ ਦਾ ਰਿਸੀਵ ਕਰਦੇ ਹਾਂ, ਤੇ ਉਹਦੇ ਨਾਲ ਸਾਡੇ ਕੈਨੇਡੀਅਨ ਦੇ ਉੱਤੇ ਬੜਾ ਵੱਡਾ ਇਫੈਕਟ ਪਏਗਾ ਇਕਨੋਮੀ ਦੇ ਉੱਤੇ।
ਤੁਸੀਂ ਗੱਲ ਕੀਤੀ ਸੀ ਬਈ ਟਰੰਪ ਸਾਹਿਬ ਨੂੰ ਮਨਾ ਨਹੀਂ ਸਕੇ, ਕਨਵਿੰਸ ਨਹੀਂ ਕਰ ਸਕੇ।
ਜੀ ਜੀ ਜੀ
ਜਿਹੜੇ ਟਰੰਪ ਸਾਹਿਬ ਤਾਂ ਇਹ ਨਹੀਂ ਮੰਨਣ ਨੂੰ ਤਿਆਰ ਹੋਏ ਜਿਹੜੇ ਆ ਟੈਰਿਫ ਲਾਉਣੇ ਆ ਉਹ ਅਮਰੀਕਨ ਲੋਕਾਂ ਨੇ ਪੇ ਕਰਨੇ ਆ, ਨਾ ਕਿ ਦੂਜੀਆਂ ਗਵਰਨਮੈਂਟਾਂ ਨੇ ਪੇ ਕਰਨੇ ਆ, ਕਿਉਂਕਿ ਇਹ ਬੇਸਿਕਲੀ ਟੈਕਸ ਜਿਹੜਾ ਤੁਸੀਂ ਲਾਉਨੇ ਆ, ਟੈਕਸ ਲਾਉਨੇ ਆ, ਉਹਦਾ ਮਹਿੰਗਾਈ ਵੀ ਹੋਣੀ ਆ।
ਓਕੇ,
ਜਿੱਦਾਂ ਮੋਸਟਲੀ ਹੁਣ ਆਪਾਂ ਜਿਹੜਾ ਤੇਲ ਦਿੰਦੇ ਆ, ਤੇਲ ਗੈਸ ਦਿੰਦੇ ਆ, ਗੈਸ ਜੇ 20% ਟੈਕਸ ਲਾਤਾ ਉਹਦੇ ਉੱਤੇ ਤੇ 20% ਪ੍ਰਾਈਸ ਤਾਂ ਵੱਧ ਜਾਣੀ ਉਹਦੀ ਜਿਹੜੀ ਜਦੋਂ ਮਾਰਕੀਟ ਵਿੱਚ ਆਉਣੀ ਆ।
ਹਾਂ ਹਾਂ ਹੂੰ
ਤੇ ਦੂਏ ਪਾਸੇ ਟਰੰਪ ਸਾਹਿਬ ਕਹਿ ਰਹੇ ਆ ਜੀ ਅਸੀਂ ਜਿਹੜੀ ਐਨਰਜੀ ਬਿੱਲ ਆ ਉਹ ਮੈਂ ਅੱਧਾ ਕਰਨਾ ਆ। ਸੋ ਇਹ ਦੋ ਗੱਲਾਂ ਜਾਇਜ਼ ਨਹੀਂ ਹੋ ਰਹੀਆਂ, ਕਿਉਂਕਿ ਇੱਕ ਪਾਸੇ ਤਾਂ ਤੁਸੀਂ ਕਹਿੰਦੇ ਆ ਜੀ ਵੀ ਮੈਂ ਜਾਣੀ ਕਿ ਵੀ ਤੇਲ ਦੀ ਪ੍ਰਾਈਸ $100 ਤੋਂ $50 ਲੈ ਕੇ ਆਉਣੀ ਆ, ਦੂਏ ਪਾਸੇ ਤੁਸੀਂ $100 ਦੇ 20% ਹੋਰ ਲਾਈ ਜਾਂਦੇ ਆ, ਫਿਰ ਇਹ $120 ਹੋਊਗੀ ਕਿ 50 ਹੋਊਗੀ, ਇਹ ਕਿੱਦਾਂ ਹੋਊਗੀ?
ਨਹੀਂ, ਉਹ ਕਹਿੰਦੇ ਬਈ ਉਹਨੇ ਇੱਕ ਸ਼ਬਦ ਯੂਜ਼ ਕੀਤੇ, ਡਿਗ ਬੇਬੀ ਡਿਗ, ਕਿ ਅਸੀਂ ਇੱਥੇ ਡਿਗ ਕਰਦੇ ਹਾਂ, ਬਾਹਰੋਂ ਨਹੀਂ ਲਿਆਉਣਾ ਅਸੀਂ। ਸਾਡੇ ਅਮਰੀਕਾ 'ਚ ਕਹਿੰਦੇ ਬਹੁਤ ਆਇਲ ਪਿਆ, ਅਸੀਂ ਆਪਣਾ ਆਇਲ ਸ਼ੁਰੂ ਕਰਾਂਗੇ।
ਜਦੋਂ ਤੱਕ ਡਿੱਗ ਸ਼ੁਰੂ ਹੋਊਗਾ ਉਦੋਂ ਤੱਕ ਟਰੰਪ ਸਾਹਿਬ ਪ੍ਰਾਈਮ ਮਿਨਿਸਟਰ ਪ੍ਰੈਜ਼ੀਡੈਂਟ ਨਹੀਂ ਰਹਿਣੇ ਆ, ਕਿਉਂਕਿ it takes time, it takes investment, takes money to planning, lots of ਤੇਲ ਹੈਗਾ ਵੀ ਕਿੱਥੇ ਆ, ਕਿੱਦਾਂ ਕੱਢਣਾ ਉਹਨੂੰ, ਮਸ਼ੀਨਾਂ, ਸਾਰਾ ਕੁਝ ਲੱਗਣਾ।
ਐਬਸੋਲੂਟਲੀ, Planning।
ਜਦੋਂ ਤੱਕ ਇਹ ਇੰਪਲੀਮੈਂਟ ਹੋਣਾ ਜਾਂ ਹੋਊਗਾ, ਜਦ ਤੱਕ ਟਰੰਪ ਸਾਹਿਬ ਨੇ ਜਿਹੜੇ ਇਹ ਪ੍ਰੈਜ਼ੀਡੈਂਟ ਨਹੀਂ ਰਹਿਣਾ, ਕਿਉਂਕਿ 4 ਸਾਲ ਕਨਸਟੀਟਿਊਸ਼ਨਲੀ He's done.
ਹੂੰ ਹੂੰ ਉਸ ਤੋਂ ਬਾਅਦ ਹੀ is done. ਵੈਸੇ ਵੀ ਮਿਡ ਟਰਮ, 2 ਸਾਲਾਂ ਬਾਅਦ ਮਿਡ ਟਰਮ ਆ ਜਾਣੀ, ਉਹਦੇ ਵਿੱਚ 50 ਸੈਨੇਟਰ ਚੁਣੇ ਚੁਣੇ ਜਾਂਦੇ ਆ। ਜੇ ਜਿਹੜੇ ਕੀਤੇ ਹੋਏ ਵਾਅਦੇ ਨੇ ਉਹਨਾਂ ਮੁਤਾਬਕ ਨਾ ਚੱਲੇ ਤੇ ਲੋਕਾਂ ਦਾ ਬਦਲਾਅ ਦੂਜੇ ਪਾਸੇ ਵੀ ਇੱਕਦਮ ਉਲਟ ਸਕਦਾ ਹੈ। ਸੋ ਫਿਰ ਕੋਈ ਵੀ ਬਿੱਲ ਹੈ ਜਿਹੜਾ ਪਾਸ ਕਰਨਾ ਉਹਨਾਂ ਲਈ ਔਖਾ ਹੋ ਜਾਣਾ। ਹੁਣ ਇਹਦੇ ਨਾਲ ਆਪਾਂ let's talk about tariff only. ਜਿਹੜੀ ਇਹ ਕਹਿੰਦੇ ਕਿ ਟੈਰਿਫ ਲਾਉਣੀ ਹੈ, ਟੈਰਿਫ ਲਾਉਣ ਦੇ ਨਾਲ ਉਹਦੇ ਨਾਲ ਅਮਰੀਕਨ ਨੂੰ ਕਿਵੇਂ ਇਫੈਕਟ ਪਏਗਾ? ਅਮਰੀਕਾ 'ਚ ਮਹਿੰਗਾਈ ਕਿਵੇਂ ਵਧੇਗੀ? ਉਹ ਤਾਂ ਟੈਰਿਫ ਲਾ ਰਹੇ ਨੇ, ਜਿਹੜਾ ਇੱਥੇ ਐਕਸਪੋਰਟ ਹੋਏਗਾ ਸਾਡੇ ਵਾਲੇ ਪਾਸੇ, ਕੈਨੇਡਾ ਦੇ ਵਿੱਚ ਸਮਾਨ ਆਏਗਾ, ਉਹਦੇ ਉੱਤੇ ਲਾਉਣਗੇ, ਉਹਦੇ ਨਾਲ ਤਾਂ ਬੈਨੀਫਿਟ ਹੋਏਗਾ ਉਹਨਾਂ ਨੂੰ।
ਨਹੀਂ, ਉਹ ਟੈਕਸ ਜਿਹੜੀਆਂ ਕੈਨੇਡਾ ਤੋਂ ਇੰਪੋਰਟ ਕਰਦੇ ਆ ਚੀਜ਼ਾਂ, ਇਹ ਉਹ ਉਹਨਾਂ ਤੇ ਹੀ ਟੈਕਸ ਲਾ ਸਕਦੇ ਆ, ਰਾਈਟ? ਸੋ ਉਹ ਕਹਿੰਦੇ ਆ ਵੀ ਜੇ ਅਸੀਂ ਜਿਹੜੇ ਕੈਨੇਡਾ ਤੋਂ ਅਸੀਂ ਪਾਰਟਸ ਲੈਂਦੇ ਆ, ਅਸੀਂ 20% ਜੀ ਟੈਕਸ ਉਹਦੇ ਤੇ, ਟੈਰਿਫ ਕਹਿੰਦੇ ਆ, ਪਰ Basically it's a tax for American people.
Tariff, tax. Is a tax. So let's say we were selling any product for $1, ਉਹ ਤੇ 1 ਡਾਲਰ 20 ਸੈਂਟ ਲੱਗਣਗੇ। ਸੋ ਕੁਦਰਤੀ ਗੱਲ ਹੈ ਕਿ ਅਮਰੀਕਨ ਦੇ ਲਈ ਉਹਦੀ ਪ੍ਰਾਈਸ ਅੱਗੇ ਜਾ ਕੇ ਵੱਧ ਦੇ ਵਿੱਚ ਵੇਚਣੀ ਪੈਣੀ ਉਹਨਾਂ ਨੂੰ ਤੇ ਉਹਦੇ ਨਾਲ ਹੀ ਉਹਦੀ ਇਕਨੋਮੀ ਦੇ ਉੱਤੇ ਫਰਕ ਪਏਗਾ। ਪਰ ਉਹ ਕਹਿੰਦਾ ਕਿ ਮੈਂ ਟੈਕਸ ਦਾ ਜਿਹੜਾ ਬੋਝ ਹੈ ਕੈਨੇਡੀਅਨ ਤੇ ਨਹੀਂ ਪਾਉਣਾ ਚਾਹੁੰਦਾ, ਬਾਹਰਲੇ ਮੁਲਕਾਂ, ਸਾਡੇ ਗੁਆਂਢੀ ਮੁਲਕ ਨੇ, ਉਹਨਾਂ ਤੇ ਪਾਉਣਾ ਚਾਹੁੰਦਾ।
ਇੱਦਾਂ ਹੋ ਨਹੀਂ ਸਕਦੀ ਜੀ। ਜਿੱਦਾਂ ਜਦੋਂ ਤੁਸੀਂ ਟੈਕਸ ਜਿਹੜਾ ਟੈਰਿਫ ਆ, ਟੈਰਿਫ ਤੇ ਤੁਸੀਂ ਜਿਹੜਾ ਪ੍ਰੋਡਕਟ ਤੁਹਾਡੀ ਕੰਟਰੀ ਚ ਆਉਂਦਾ, ਜੇ 20% ਤੁਸੀਂ ਲਾਉਂਦੇ ਆ ਉਹ, ਤਾਂ ਉਹ ਡਾਲਰ 20 ਦਾ ਹੋ ਜਾਂਦਾ। ਡਾਲਰ 20 ਦਾ ਉਹ ਪੇ ਕਿਹਨੇ ਕਰਨਾ? ਅਮਰੀਕਨ ਲੋਕਾਂ ਨੇ ਕਰਨਾ। ਸੋ ਜੇ ਹੁਣ ਆਪਾਂ ਜਿੱਦਾਂ ਵਾਈਨ ਲਾ ਲਓ ਕੈਲੀਫੋਰਨੀਆ ਤੋਂ, ਜੇ ਆਪਣੀ ਵਾਈਨ ਇੱਥੇ ਹੈਗੀ ਆ, ਆਪਣੀ ਵਾਈਨ ਇੱਥੇ ਸਮਾਂ ਜ਼ਿਆਦਾ ਵਿਕੂਗੀ। ਲੋਕਲ ਆ ਜਿਹੜੀ, ਜੇ ਆਪਾਂ ਟੈਰਿਫ ਲਾਉਂਦੇ ਆ, ਜੇ ਕੈਲੀਫੋਰਨੀਆ ਦੀ ਕਾਊਂਟਰਵੇਲਿੰਗ ਡਿਊਟੀ ਲਾਉਂਦੇ ਵੀ ਹਾਂ ਜੀ ਅਸੀਂ ਲਾਉਂਦੇ, ਤੇ ਉਹਨਾਂ ਦੀ ਵਾਈਨ ਘੱਟ ਇੱਥੇ ਆਊਗੀ ਕਿਉਂਕਿ ਮਹਿੰਗੀ ਹੋ ਜਾਣੀ ਆ।
ਜਾਂ
ਸੋ ਉਹਨਾਂ ਨੂੰ ਹਰਟ ਹੋਊਗਾ ਵੀ ਹਾਂ ਜੀ ਸਾਡੀ ਜਿਹੜੀ ਵਾਈਨ ਇੰਡਸਟਰੀ ਆ ਕੈਲੀਫੋਰਨੀਆ ਦੀ ਆ, ਵਾਸ਼ਿੰਗਟਨ ਦੀ ਆ ਜਾਂ ਪੋਰਟਲੈਂਡ ਦੀ ਆ, ਓਰੇਗਨ ਦੀ ਆ, ਉਹਨਾਂ ਦੀ ਜਿਹੜੇ ਪ੍ਰੋਡਕਟਸ ਆ ਉਹ ਘੱਟ ਇੱਥੇ ਆਉਣਗੇ ਤੇ ਆਪਣੇ ਪ੍ਰੋਡਕਟਸ ਜ਼ਿਆਦਾ ਵਿਕਣਗੇ।
ਜੀ, ਸੋ ਇਹਦੇ ਨਾਲ ਇਹ ਹੈ ਕਿ ਕੁਦਰਤੀ ਗੱਲ ਹੈ, ਜਿਵੇਂ ਓਨਟਾਰੀਓ ਦੇ ਪ੍ਰੀਮੀਅਰ ਨੇ ਕਹਿਤਾ ਹੈ ਕਿ ਅਸੀਂ ਆਪਣੀਆਂ ਸ਼ੈਲਫਾਂ ਦੇ ਵਿੱਚ ਜਿਹੜੀ ਅਮਰੀਕਨ ਦਾਰੂ ਪਈ ਹੈ, ਮੈਂ ਸੌਖੇ ਸ਼ਬਦਾਂ 'ਚ ਪੰਜਾਬੀ 'ਚ ਹੀ ਕਹਾਂ ਕਿ ਅਮਰੀਕਨ ਦਾਰੂ ਪਈ ਹੈ, ਉਹ ਅਸੀਂ ਕਲੀਅਰ ਕਰਕੇ ਇਸ ਤੋਂ ਬਾਅਦ ਕੋਈ ਅਮਰੀਕਨ ਦਾਰੂ ਵੇਚਣੀ ਨਹੀਂ, ਅਸੀਂ ਮੇਡ ਇਨ ਕੈਨੇਡਾ ਹੀ ਵੇਚਣੀ ਹੈ।
ਹੂੰ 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 ਹੂੰ
ਉਹਦੇ ਨਾਲ ਅਮਰੀਕਾ ਦੇ ਉੱਤੇ ਤਾਂ ਬੜਾ ਵੱਡਾ ਇਫੈਕਟ ਪਏਗਾ। ਬਹੁਤ ਜ਼ਿਆਦਾ ਪ੍ਰੋਡਕਟ ਨੇ, ਮੈਂ ਤਾਂ ਇੱਕ ਐਗਜ਼ਾਮਪਲ ਦਿੱਤੀ ਹੈ। ਅੱਜ ਡੇਵਿਡ ਈਬੀ ਨੇ ਵੀ ਕਹਿ ਦਿੱਤਾ ਕਿ ਅਸੀਂ ਵੀ ਆਪਣੇ ਲਿਕਰ ਸਟੋਰ ਨੇ ਜਿਹੜੇ, ਉਹਨਾਂ ਨੂੰ ਜੇ 1 ਫਰਵਰੀ ਨੂੰ ਇਹ ਕਰਦੇ ਆ ਤੇ ਅਸੀਂ ਵੀ ਹਦਾਇਤਾਂ ਦੇ ਦਿੰਦੇ ਆ ਕਿ ਇੱਥੇ ਕੋਈ ਵੀ ਜਿਹੜੀ ਲਿਕਰ ਅਮਰੀਕਾ ਤੋਂ ਆਉਂਦੀ ਹੈ, ਅਸੀਂ ਬਿਲਕੁਲ ਲੈਣੀ ਨਹੀਂ।
ਆਪਣੇ ਤੁਸੀਂ ਦੇਖੋਗੇ ਮੋਸਟਲੀ ਸਰੀ ਵਿੱਚ ਜਿਹੜੇ ਰਹਿੰਦੇ ਆ, ਆਪਾਂ ਗੈਸ ਪਾਉਣ ਵੀ ਸਟੇਟਸ ਵਿੱਚ ਜਾਂਦੇ ਆ, ਆਪਾਂ ਗਰੋਸਰੀ ਵੀ ਕਾਸਕੋ, ਬੈਲੀਗਮ ਸਾਰੇ ਪਾਸੇ ਲੈ ਕੇ ਆਉਂਦੇ ਆ।
ਬਹੁਤ ਵੱਡੀ ਤਾਦਾਦ ਦੇ ਵਿੱਚ ਲੋਕ
ਲੇਕਿਨ ਜੇ ਦੇਖੋ ਤੁਸੀਂ ਕਾਸਕੋ ਤਾਂ ਇੱਕੋ ਹੀ ਕੰਪਨੀ ਆ ਜਿਹੜੀ ਅਮਰੀਕਨ ਕੰਪਨੀ ਆ, ਉਹ ਕੈਨੇਡਾ ਵਿੱਚ ਵੀ ਹੈ ਤੇ ਯੂਨਾਈਟਿਡ ਸਟੇਟਸ ਵਿੱਚ ਵੀ ਆ। ਆਪਾਂ ਨੂੰ ਫਰਕ ਕੀ ਪਊਗਾ? ਫਰਕ ਇਹ ਪੈਣਾ, ਜੇ ਆਪਾਂ ਉੱਥੇ ਛੱਡ ਨਹੀਂ ਜਾਂਦੇ ਖਰੀਦਣ, ਉੱਥੇ ਦੀਆਂ ਜਿਹੜੀਆਂ ਜੌਬਾਂ ਆ ਕਾਸਕੋ, ਜੇ ਉੱਥੇ ਕੋਈ ਬੰਦਾ ਖਰੀਦਦਾ ਹੀ ਨਹੀਂ ਚੀਜ਼ਾਂ ਤੇ ਉਹ ਜੌਬਾਂ ਤਾਂ ਘਟਣੀਆਂ ਹੀ ਆ। ਸੋ ਡਾਇਰੈਕਟਲੀ ਇਫੈਕਟ ਪਊਗਾ, ਇਹ ਨਹੀਂ ਵੀ ਇਫੈਕਟ ਨਹੀਂ ਪੈਣਾ ਯੂਐਸ ਨੂੰ ਜੇ ਆਪਾਂ ਉੱਥੇ ਸ਼ਾਪਿੰਗ ਕਰਨਾ ਬੰਦ ਕਰ ਦਿੰਦੇ ਆ। ਪੈਸੇ ਉਨੇ ਹੋ ਗਏ, ਬੇਸ਼ੱਕ ਇੱਥੇ ਦੇ ਕਾਸਕੋ ਤੋਂ ਲੈ ਲਓ, ਉਸ ਕਾਸਕੋ ਤੋਂ ਲੈ ਲਓ, ਇੱਕੋ ਹੀ ਝੋਲੇ ਵਿੱਚ ਜਾਣੇ ਆ ਪੈਸੇ, ਰਾਈਟ? ਲੇਕਿਨ ਜਿਹੜੇ ਜੌਬਾਂ ਹੋਣੀਆਂ ਆ, ਜਿਹੜੀਆਂ ਉਹਦੇ ਨਾਲ ਇਨਫਰਾਸਟ੍ਰਕਚਰ ਹੋਣਾ, ਉਹਦੇ ਤੇ ਫਰਕ ਪੈਣਾ। ਸੋ ਆਪਾਂ ਉਹ ਕੈਨੇਡਾ ਵਿੱਚ ਉਹ ਜੇ ਖਰਚਾਂਗੇ, ਜੇ ਆਮ ਬੰਦਾ ਕੰਟਰੀਬਿਊਟ ਇਹਦੇ ਵਿੱਚ ਕਰਨਾ ਚਾਹੁੰਦਾ ਆ।
ਓਕੇ, ਇਹਦੇ ਨਾਲ ਜਿਹੜੀ ਸਾਡੀ ਇੱਕ ਵੱਡੇ ਭਰਾ ਤੇ ਛੋਟੇ ਭਰਾ ਵਾਲੀ ਭੱਲ ਬਣੀ ਹੋਈ ਸੀ ਕਿ ਅਮਰੀਕਾ ਸਾਡਾ ਵੱਡਾ ਭਰਾ ਹੈ, ਅਸੀਂ ਛੋਟੇ ਭਰਾ ਹਾਂ। ਛੋਟੇ ਭਰਾ ਨੂੰ ਜੇ ਵੱਡਾ ਭਰਾ ਹੜੱਪਣ ਦੀ ਕੋਸ਼ਿਸ਼ ਕਰੇ, ਜਦੋਂ ਜਸਟਿਨ ਟਰੂਡੋ ਉੱਥੋਂ ਗਏ ਨੇ, ਜਦੋਂ ਟੈਰਿਫ ਦੀ ਗੱਲਬਾਤ ਹੋਈ ਤੇ ਉਹਨੂੰ ਕਹਿੰਦਾ, ਭਾਈ ਜੇ ਔਖਾ ਲੱਗਦਾ ਹੈ, don't worry, we'll make it 51 51st states, United State ਦੀ ਇੱਕ। Is it easy ਕਿ Just ਕਹਿਣਾ ਸੌਖਾ ਹੈ?
No. ਇਹ ਆਪਾਂ ਪਿਛਲੇ 4 ਸਾਲ ਜਦੋਂ ਟਰੰਪ ਸਾਹਿਬ ਆਏ ਸੀਗੇ, ਉਦੋਂ ਵੀ ਦੇਖਿਆ ਸੀਗਾ, ਟਰੰਪ ਸਾਹਿਬ ਨੇ ਮੈਂ ਜੀ ਨੈਫਟਾ ਰੀਨੇਗੋਸ਼ੀਏਟ ਕਰਨਾ, ਫਲਾਨਾ ਕਰਨਾ, ਧਮਕਾਣਾ ਕਰਨਾ, ਲੇਕਿਨ ਜਿਹੜਾ ਨੈਫਟਾ ਰੀਨੇਗੋਸ਼ੀਏਟ ਹੋਇਆ ਆ, ਉਹਦੇ ਸਿਰਫ ਸੁਰਖੀ ਬਿੰਦੀ ਲਾਈ ਆ, ਹੋਰ ਕੁਝ ਨਹੀਂ ਕੀਤਾ। ਬਹੁਤਾ ਕੁਝ ਰੀਨੇਗੋਸ਼ੀਏਟ ਨਹੀਂ ਹੋਇਆ। ਸਿਰਫ ਸੁਰਖੀ ਬਿੰਦੀ ਲਾ ਕੇ ਤੇ ਮੁੜ ਕੇ ਉਹਦਾ ਨਾਂ ਜਿਹੜਾ ਉਹਦਾ USMCA ਰੱਖ ਦਿੱਤਾ ਤੇ ਉਹ ਟਰੰਪ ਨੇ ਕਿਹਾ ਜੀ ਮੈਂ ਰੀਨੇਗੋਸ਼ੀਏਟ ਕਰ ਲਿਆ। ਲੇਕਿਨ ਜਿਹੜਾ ਜਿਸਟ, ਜਿਹੜਾ ਫਰੇਮਵਰਕ ਵਾ, ਉਹ ਬੇਸਿਕਲੀ ਉਹ ਰਿਹਾ ਜੋ ਪਹਿਲਾਂ ਨੈਫਟਾ ਦਾ ਸੀਗਾ। ਸੋ ਟਰੰਪ ਸਾਹਿਬ ਨੇ ਬਹੁਤ ਬੜ੍ਹਕਾਂ ਮਾਰਨੀਆਂ ਆ। ਤੁਹਾਡੀ ਬਿਲਕੁਲ ਗੱਲ ਸਹੀ ਆ, ਆਪਾਂ ਛੋਟੇ ਭਰਾ ਅਮਰੀਕਾ ਤੇ ਆਪਾਂ ਰਹਿਣਾ ਵੀ ਇਦਾਂ ਹੀ ਚਾਹੁੰਦੇ ਆ ਵੀ ਭੈਣਾਂ ਭਰਾਵਾਂ ਦੀ ਬਣ ਕੇ ਰਹੇ। ਲੇਕਿਨ ਜੇ ਉਹ ਵੱਡਾ ਭਰਾ ਬਖਲਾ ਕੇ ਆਪਾਂ ਨੂੰ ਦਬਕੇ ਮਾਰਦਾ ਤੇ ਆਪਾਂ ਨੂੰ ਥੋੜ੍ਹੇ ਬਾਹਲਾ ਤਾਂ ਖੜਨਾ ਪੈਣਾ ਹੀ ਆ, ਦੇਖਣਾ ਪੈਣਾ ਵੀ ਹਾਂ ਬਈ ਇਹ ਆਪਾਂ ਇੱਥੇ ਕਿੱਥੇ ਖੜ ਸਕਦੇ ਆ, ਕਿਹੜੀਆਂ ਗੱਲਾਂ ਆਪਾਂ ਕਰ ਸਕਦੇ ਆ, ਕਿਹੜੀਆਂ ਨਹੀਂ ਕਰ ਸਕਦੇ। ਸੋ ਇਸ ਕਰਕੇ ਜਿਹੜੀਆਂ ਬਹੁਤ ਇੰਪੋਰਟੈਂਟ ਆ ਜਿਹੜਾ ਕਿ ਪ੍ਰੀਮੀਅਰਸ ਤੇ ਜਿਹੜੇ ਪ੍ਰਾਈਮ ਮਿਨਿਸਟਰ ਹੋਣ ਉਸ ਸਮੇਂ ਦੇ, ਉਹ ਇਕੱਠੇ ਹੋ ਕੇ ਇੱਕੋ ਹੀ ਬੋਲੀ ਬੋਲਣ, ਤਾਂ ਕਿ ਉਹ ਆਪਾਂ ਨੂੰ ਆਪਣੇ ਪੁਰਾਣਾ ਕਹਾਵਤ ਆ ਬ੍ਰਿਟਿਸ਼ ਦੀ ਵੀ divide and rule.
That's what they
ਤੇ ਇਹ ਵੱਖਰਾ ਹੀ ਵੱਖਰੀ ਚੱਲਦਾ ਆ ਰਿਹਾ, ਸਦੀਆਂ ਤੋਂ ਚੱਲਦਾ ਆ ਰਿਹਾ।
ਅਲਬਰਟਾ ਦਾ ਪ੍ਰੀਮੀਅਰ ਕੁਝ ਹੋਰ ਕਹਿ ਰਿਹਾ, ਓਨਟਾਰੀਓ ਦਾ ਪ੍ਰੀਮੀਅਰ ਕੁਝ ਹੋਰ ਕਹਿ ਰਿਹਾ, ਬੀਸੀ ਦਾ ਪ੍ਰੀਮੀਅਰ ਕੁਝ ਹੋਰ ਕਹਿ ਰਿਹਾ। ਜਦੋਂ ਤੁਸੀਂ ਅਲੱਗ-ਅਲੱਗ ਬਣ ਕੇ ਤੁਰੋਗੇ, ਫਿਰ ਤਾਂ ਵੱਡੇ ਭਰਾ ਨੂੰ ਪਤਾ ਹੈ ਵੀ ਭਰਾ ਮੇਰੇ ਤੇ ਚਾਚਿਆਂ ਦੇ ਮੁੰਡੇ ਉਹ ਆਪ ਹੀ ਨਹੀਂ ਇਕੱਠੇ, ਤੇ ਸੌਖਾ ਧੌਣ ਮਰੋੜਨੀ ਫਿਰ।
ਹੁਣ ਅਲਬਰਟਾ ਵਿੱਚ ਆਇਲ ਜਾਂਦਾ, ਬੀਸੀ ਚੋਂ ਲੰਬਰ ਜਾਂਦਾ। ਜੇ ਆਪਾਂ ਕਹੀਏ ਜੀ ਆਇਲ ਦਾ ਠੀਕ ਲਾਓ ਟੈਰਿਫ ਤੇ ਲੰਬਰ ਤੇ ਨਾ ਲਾਓ, ਤੇ ਓਨਟਾਰੀਓ ਕਹਿੰਦਾ ਜੀ ਆਟੋ ਪਾਰਟਸ ਤੇ ਨਾ ਲਾਓ, ਬਾਕੀ ਸਾਰਾ ਕੁਝ ਲਾ ਲਓ। ਸੋ ਜਿਹੜੀਆਂ ਕਿਬੈਕ ਦਾ ਦੇਖ ਲਓ, ਹਾਈਡਰੋ ਉੱਥੇ। ਸੋ ਜਿਹੜੀਆਂ ਚੀਜ਼ਾਂ ਕੱਲੀਆਂ ਕੱਲੀਆਂ ਪ੍ਰੋਵਿੰਸ ਵਿੱਚ ਹੈਗੀਆਂ ਆ, ਆਪਾਂ ਉਹਨੂੰ ਪ੍ਰੋਟੈਕਟ ਨਹੀਂ ਕਰ ਸਕਦੇ ਵੀ ਹਾਂ ਜੀ ਸਾਡਾ ਛੱਡ ਦਿਓ ਤੇ ਆ ਇੱਥੇ ਲਾ ਦਿਓ। ਇਕੱਠੇ ਹੋ ਕੇ ਇੱਕ ਬੋਲੀ ਬੋਲਣੀ ਪੈਣੀ ਆ। ਹਾਂ, ਪ੍ਰੀਮੀਅਰ ਸਾਹਿਬ ਨੇ ਅਲਬਰਟਾ ਦੇ, ਉਹਨਾਂ ਨੇ ਜਿਹੜੀ ਗੱਲ ਪਬਲਿਕਲੀ ਕੀਤੀ ਆ, ਮੈਂ ਸਮਝਦਾ ਉਹ ਅੰਦਰ ਬੈਠ ਕੇ ਕਰਨੀ ਚਾਹੀਦੀ ਸੀ, ਤਾਂ ਕਿ ਜਿਹੜਾ ਆਪਣਾ ਚਿਹਰਾ ਆ, ਜੋ ਆਪਾਂ ਨੂੰ ਟਰੰਪ ਸਾਹਿਬ ਨੂੰ ਜੇ ਕਾਊਂਟਰ ਕਰ ਸਕਦੇ ਆ, ਉਹ ਇਕੱਠੇ ਹੋ ਕੇ ਇੱਕੋ ਆਵਾਜ਼ ਬੋਲਾਂਗੇ ਤਾਂ ਆਪਾਂ ਬੜਕ ਵੀ ਨਹੀਂ ਮਾਰ ਸਕਦੇ, ਕਿਉਂਕਿ ਬਹੁਤ ਵੱਡਾ ਭਰਾ ਆ ਉਹ, ਆਪਾਂ ਨੂੰ ਉਹਨੂੰ ਹੋਰ ਬੌਖਲਾਊਗਾ।
ਕਰਨੀ ਚਾਹੀਦੀ ਸੀ।
ਸੋ ਮੈਂ ਸਮਝਦਾ ਵੀ ਮੈਜਰਡ ਜਿਹੜੇ ਕਾਊਂਟਰਵੇਲਿੰਗ ਹੋਊਗੇ, ਟਾਰਗੇਟਡ ਹੋਊਗੇ, ਤਾਂ ਕਿ ਮੈਕਸਿਮਮ ਇਫੈਕਟ ਹੋਵੇ ਤੇ ਇਹ ਮੁੜ ਕੇ ਬੇਸਿਕਲੀ ਦੋ ਚਾਰ ਚੀਜ਼ਾਂ ਨੈਗੋਸ਼ੀਏਟ ਹੋ ਕੇ ਇਹ ਵੀ ਖਤਮ ਹੋ ਜਾਊਗਾ।
ਤੁਸੀਂ ਆਪਣੀ ਸਰਕਾਰ ਵੇਲੇ ਮੇਰਾ ਖਿਆਲ ਟ੍ਰੇਡ ਦੇ ਵਿੱਚ ਕ੍ਰਿਟਿਕ ਸੀ।
ਹਾਂਜੀ।
If I don't forget, ਮੈਨੂੰ ਸ਼ਾਇਦ ਚੇਤੇ ਹੈ, ਉਦੋਂ ਕੋਈ ਇਹੋ ਜਿਹੀ ਸਿਚੁਏਸ਼ਨ ਕਦੇ ਪੈਦਾ ਹੋਈ, ਕੋਈ ਇਦਾਂ ਦੀ ਟ੍ਰੇਡਿੰਗ ਵੇਲੇ ਕੋਈ ਇਸ ਤਰ੍ਹਾਂ ਦੀ ਕੰਟਰੋਵਰਸੀ ਪੈਦਾ ਹੋਈ ਹੋਵੇ?
ਹਾਂਜੀ, ਮੈਂ ਇੰਟਰਨੈਸ਼ਨਲ ਟ੍ਰੇਡ ਕਮੇਟੀ ਦਾ ਮੈਂਬਰ ਸੀਗਾ ਤੇ we had a chance to ਜਿਹੜੀ ਆਪਣੀਆਂ ਜਾਪਾਨ ਦੇ ਨਾਲ ਨੈਗੋਸ਼ੀਏਟ ਕੀਤੀ ਆ, ਟਰਾਂਸ ਪੈਸੀਫਿਕ ਜਿਹੜੇ ਇੰਟਰਨੈਸ਼ਨਲ ਟ੍ਰੇਡ ਨੈਗੋਸ਼ੀਏਸ਼ਨ ਹੋਈਆਂ, ਸਾਊਥ ਕੋਰੀਆ ਨਾਲ ਜਿਹੜਾ ਆਪਣਾ ਪੈਕ ਬਣਿਆ।
ਜੀ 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 ਹਾਂਜੀ।
ਸੋ ਬੜੇ ਲੰਮੇ ਸਮੇਂ ਤੋਂ ਆਪਾਂ ਕਹਿੰਦੇ ਆ ਰਹੇ ਵੀ ਆਪਾਂ ਨੂੰ ਡਾਈਵਰਸਿਫਾਈ ਹੋਣਾ ਚਾਹੀਦਾ, ਆਪਾਂ ਨੂੰ ਹੋਰ ਮੰਡੀਆਂ ਦੇਖਣੀਆਂ ਚਾਹੀਦੀਆਂ ਤਾਂ ਕਿ ਆਪਣੇ ਪ੍ਰੋਡਕਟਸ ਆ ਜਿਹੜੇ ਆਪਾਂ ਹੋਰ ਢੰਗ ਦੇ ਨਾਲ ਉੱਥੇ ਪੇਸ਼ ਕਰੀਏ। ਲੇਕਿਨ ਪ੍ਰੋਬਲਮ ਇਹ ਆ, ਈਵਨ ਦੋ ਆਪਾਂ ਜਾਪਾਨ ਤੇ ਸਾਊਥ ਕੋਰੀਆ ਦੇ ਨਾਲ, ਉਹਨਾਂ ਨਾਲ ਫ੍ਰੀ ਟ੍ਰੇਡ ਐਗਰੀਮੈਂਟ ਤਾਂ ਕਰ ਲਿਆ, ਲੇਕਿਨ ਜਿਹੜੀਆਂ ਟ੍ਰੇਡ ਜਿੰਨੀ ਵਧਣੀ ਚਾਹੀਦੀ ਹੈ, ਜਿੰਨਾ ਆਪਾਂ ਨੂੰ ਡਾਈਵਰਸਿਫਾਈ ਹੋਣਾ ਚਾਹੀਦਾ, ਉਹ ਨਹੀਂ ਹੋਣਾ, ਨਾ ਹੀ ਉਹ ਹੋਇਆ ਨਹੀਂ, ਨਾ ਹੀ ਇਹ ਹੋਣਾ ਆ। ਹੁਣ ਤੁਸੀਂ ਦੇਖੋਗੇ ਪੋਲੀਟੀਸ਼ੀਅਨਸ ਕਹਿਣਗੇ ਜੀ ਆਪਾਂ ਨੂੰ ਡਾਈਵਰਸਿਫਾਈ ਕਰਨਾ ਚਾਹੀਦਾ, ਆਪਾਂ ਨੂੰ ਆਹ ਕਰਨਾ। 40 ਸਾਲਾਂ ਤੋਂ ਤਾਂ ਆਪਾਂ ਕਰਦੇ ਆ ਰਹੇ ਹਾਂ, ਲੇਕਿਨ ਜਿਹੜਾ ਇਨਫਰਾਸਟ੍ਰਕਚਰ ਆ, ਤੁਸੀਂ ਜਿਹੜਾ ਜਿਹੜਾ ਮੰਡੀਆਂ ਤੇ ਸਮਾਨ ਪਹੁੰਚਾਉਣਾ ਆ, ਉਹ ਆਪਣੇ ਕੋਲ ਹੈ ਨਹੀਂ। ਜਿਹੜਾ ਆਪਣਾ ਤੇਲ ਆ, ਤੇਲ ਹੁਣ ਤੇਲ ਦੇ ਸਿੱਧੇ ਹੀ ਅਮਰੀਕਾ ਨੂੰ ਜਾਂਦੀਆਂ ਪਾਈਪਲਾਈਨਾਂ, ਤੇ ਉਹ ਪਾਈਪਲਾਈਨਾਂ ਜੇ ਉਹ ਬੰਦ ਕਰ ਦਿੰਦੇ ਆ, ਅਲਬਰਟਾ ਦਾ ਤੇਲ ਉੱਥੇ ਦਾ ਉੱਥੇ ਆ, ਤੇ ਉਹ ਦੂਏ ਪਾਸੇ ਨੂੰ ਕਿੱਦਾਂ ਕੱਢਣਾ, ਰਾਈਟ?
ਉਹ ਹਾਂ ਹਾਂ
ਸੋ ਇਹ ਤਾਂ ਹੈ ਨਹੀਂ ਵੀ ਉਹ ਓਵਰਨਾਈਟ ਤੁਸੀਂ
So it's not easy.
ਇਧਰ ਟੂਟੀ ਬੰਦ ਕੀਤੀ ਤੇ ਇਧਰੋਂ ਖੋਲ ਦਿੱਤੀ, ਇਦਾਂ ਨਹੀਂ ਹੋ ਸਕਦੀ, ਰਾਈਟ?
No.
ਸੋ
ਕੰਜ਼ਰਵੇਟਿਵ ਦੇ ਲੀਡਰ ਪੀਅਰ ਪੋਲੀਐਵ, ਉਹਨਾਂ ਦਾ ਕੱਲ ਬਿਆਨ ਆਇਆ ਸੀ। ਉਹ ਕਹਿੰਦੇ ਵੀ ਜਿਹੜੀ ਸਥਗਿਤ ਕੀਤੀ ਪਾਰਲੀਮੈਂਟ ਆ, ਇਹਨੂੰ ਜਲਦੀ ਓਪਨ ਕਰੋ, ਬੁਲਾਓ ਜਲਦੀ, ਤਾਂ ਜੋ ਆਪਾਂ ਬਹਿ ਕੇ ਜਿਹੜਾ ਵੀ ਲੀਡਰ ਤੁਹਾਡਾ ਹੋਏਗਾ, ਇਸ ਕ੍ਰਿਟੀਕਲ ਇਸ਼ੂ ਦੇ ਉੱਤੇ ਅਸੀਂ ਕੋਈ ਨਾ ਕੋਈ ਫੈਸਲਾ ਬਹਿ ਕੇ ਪਾਰਲੀਮੈਂਟੇਰੀਅਨ ਅਸੀਂ ਲੈ ਸਕੀਏ। ਕਿਵੇਂ ਲੱਗਦਾ?
ਬਿਲਕੁਲ, ਆਪੋਜੀਸ਼ਨ ਪਾਰਟੀ ਤਾਂ ਹਮੇਸ਼ਾ ਹੀ ਚਾਹੂਗੀ ਕਿ ਪਾਰਲੀਮੈਂਟ ਖੁੱਲੀ ਰਵੇ ਤਾਂ ਕਿ ਉਹ ਗਵਰਨਮੈਂਟ ਦੇ ਜਿਹੜੇ ਏਜੰਡਾ ਆ ਉਹਨੂੰ ਸਕਰੂਟਨਾਈਜ਼ ਕਰੇ। ਤਾਂ ਆਪੋਜੀਸ਼ਨ ਦਾ ਰੋਲ ਹੁੰਦਾ। ਲੇਕਿਨ ਜਦੋਂ 2007-8 ਵਿੱਚ ਹਾਰਪਰ ਸਾਹਿਬ ਪ੍ਰਾਈਮ ਮਿਨਿਸਟਰ ਸੀਗੇ, ਉਹਨਾਂ ਦੀ ਗਵਰਨਮੈਂਟ ਮਿਨੋਰਿਟੀ ਡਿੱਗਣ ਲੱਗੀ ਸੀ ਤੇ ਉਹਨਾਂ ਨੇ ਵੀ ਪ੍ਰੋਰੋਗ ਕੀਤੀ ਸੀ ਪਾਰਲੀਮੈਂਟ ਉਦੋਂ। ਸੋ ਇਹ ਟੂਲਸ ਹੈਗੇ ਆ ਗਵਰਨਮੈਂਟ ਕੋਲ। ਹੁਣ ਟਰੂਡੋ ਸਾਹਿਬ ਨੇ ਤਾਂ ਰਿਜ਼ਾਈਨ ਕਰ ਦਿੱਤਾ, ਲੇਕਿਨ ਉਹਨਾਂ ਦਾ ਲੀਡਰ ਹਲੇ ਚੁਣਿਆ ਨਹੀਂ, ਮਾਰਚ ਵਿੱਚ ਪਹਿਲੀ ਵੀਕ ਚੋਣ ਹੋਊਗਾ। ਸੋ ਉਹਨਾਂ ਨੇ ਇਹ ਟਾਈਮ ਦੇਖ ਕੇ ਪਾਰਲੀਮੈਂਟ ਨੂੰ ਪ੍ਰੋਰੋਗ ਕਰਕੇ, ਬੇਸਿਕਲੀ ਸ਼ਟ ਡਾਊਨ ਕਰਕੇ ਉਹਨਾਂ ਨੇ ਟਾਈਮ ਖਰੀਦਿਆ ਤਾਂ ਕਿ ਜਿਹੜੀ ਨਵਾਂ ਪ੍ਰਾਈਮ ਮਿਨਿਸਟਰ ਬਣੇ ਜਾਂ ਨਵਾਂ ਲੀਡਰ ਆਵੇ, ਇਲੈਕਸ਼ਨ ਆਉਂਦੀ ਜਾਂ ਨਹੀਂ ਆਉਂਦੀ, ਉਹ ਨਵਾਂ ਜਿਹੜਾ ਲੀਡਰ ਆ ਲਿਬਰਲ ਪਾਰਟੀ ਦਾ, ਉਹ ਡਿਸਾਈਡ ਕਰੇ। ਸੋ ਮੈਂ ਸਮਝਦਾ
ਪਰ ਨਵੇਂ ਲੀਡਰ ਲਈ what you think ਕਿ ਮਾਰਚ ਤੱਕ ਜੇ ਲੀਡਰ ਨਹੀਂ ਬਣਦਾ ਤੇ ਇਹੋ ਜਿਹੀ ਹੰਗਾਮੀ ਸਥਿਤੀ ਬਣ ਜਾਂਦੀ ਹੈ, ਜਿਵੇਂ ਉਹ ਕਹਿ ਰਿਹਾ ਕਿ ਤੁਸੀਂ ਹੁਣ ਬਿਲੀਅਨਸ ਆਫ ਡਾਲਰ ਇਹਨਾਂ ਨੇ ਸਪੈਂਡ ਕਰ ਦਿੱਤਾ ਬਾਰਡਰਾਂ ਦੀ ਸਿਕਿਉਰਿਟੀ ਵਾਸਤੇ, ਨੋ ਡਾਊਟ, ਕੋਈ ਇਹੋ ਜਿਹਾ, ਕਿਉਂਕਿ ਟਰੰਪ ਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਰਾਤੀ ਉਹਨੂੰ ਸੁਪਨਾ ਆਇਆ, ਸਵੇਰੇ ਉਹਨੇ ਇੰਪਲੀਮੈਂਟ ਕਰ ਦੇਣਾ ਕਿ he don't know himself what is doing.
Absolutely.
ਕੋਈ ਇਹੋ ਜਿਹੀ ਸਿਚੁਏਸ਼ਨ ਬਣ ਜਾਂਦੀ ਹੈ, ਫਿਰ ਪਾਰਲੀਮੈਂਟ ਦੁਬਾਰਾ ਸ਼ੁਰੂ ਹੋ ਸਕਦੀ ਹੈ, ਜਿਵੇਂ ਪੀਅਰ ਪੋਲੀਵਰ ਸਾਹਿਬ ਕਹਿ ਰਹੇ ਨੇ?
Absolutely. Prime Minister can call the Parliament back anytime.
Any time.
Anytime he can do that.
ਮੈਂ ਇਹੀ ਲੀਗਲੀ ਪੁਆਇੰਟ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਕਿਉਂਕਿ ਪਾਰਲੀਮੈਂਟ ਤੁਸੀਂ ਰਹੇ ਹੋ, member parliament, you know exactly.
Prime Minister can call back the Prime Minister anytime he wants.
Even he decided to resign?
That's fine. He's still the Prime Minister. So he's still the Prime Minister. He hasn't packed his papers and gone back to Montreal. He's still the Prime Minister till he resigns. He's intending to resign, but he hasn't resigned as a Prime Minister. He's still the Prime Minister of Canada. And he's resigned as a leader of the Liberal Party, which they are going to choose. So if a situation does come up, ਵੀ ਹਾਂ ਆਪਾਂ ਨੂੰ ਉੱਥੇ ਪਾਰਲੀਮੈਂਟ ਰੀਕਾਲ ਕਰਨੀ ਚਾਹੀਦੀ ਆ, ਜੇ ਕੋਈ ਐਮਰਜੈਂਸੀ ਹੁੰਦੀ ਆ, ਐਮਰਜੈਂਸੀ ਵਿੱਚ ਹੋ ਸਕਦੀ ਆ। ਮੈਂ ਸਮਝਦਾ ਹੋਣੀ ਵੀ ਚਾਹੀਦੀ ਆ ਤਾਂ ਕਿ ਲੋਕਾਂ ਦੇ ਜਿਹੜੇ ਮੁੱਦੇ ਆ, ਜੋ ਟਰੰਪ ਸਾਹਿਬ ਆਪਾਂ ਨੂੰ ਥ੍ਰੈਟ ਕਰ ਰਹੇ ਆ, ਉਹਨਾਂ ਨੂੰ ਆਪਾਂ ਪ੍ਰੋਪਰਲੀ ਡਿਸਕਸ ਕਰਕੇ ਕਰ ਸਕੀਏ।
ਹੋਣੀ ਚਾਹੀਦੀ
ਲੇਕਿਨ ਜਿਹੜੀ ਪ੍ਰੀਮੀਅਰ ਦੀ ਕਾਉਂਸਲ ਆ, ਪ੍ਰਾਈਮ ਮਿਨਿਸਟਰ ਦੀ ਆ, ਉਹ ਵੀ ਇੱਕ ਬਹੁਤ ਵੱਡਾ ਉਹ ਆਪਣੇ ਕਾਉਂਸਲ ਆ, ਕਿਉਂਕਿ ਬੇਸਿਕਲੀ ਤੁਹਾਨੂੰ ਪ੍ਰਾਈਮ ਮਿਨਿਸਟਰ ਨੂੰ ਪ੍ਰੋਵਿੰਸਸ ਦੇ ਨਾਲ ਰਲ ਕੇ ਹੀ ਅੱਗੇ ਤੁਰਨਾ ਪੈਣਾ।
ਬੜੀ ਵੱਡੀ council ਆ ਆਪਣੀ। ਹੀ ਅੱਗੇ ਤੁਰਨਾ ਪੈਂਦਾ।
ਸੋ ਮੈਂ ਸਮਝਦਾ ਵੀ ਉਹ ਜਿਹੜੀ ਇੰਪੋਰਟੈਂਟ ਮੀਟਿੰਗਸ ਹੋ ਰਹੀਆਂ ਆ ਪ੍ਰੀਮੀਅਰਸ ਦੇ ਵਿੱਚ, ਉਹ ਜ਼ਰੂਰੀ ਆ ਤਾਂ ਕਿ ਜਿਹੜੇ ਕਿ ਪ੍ਰੀਮੀਅਰਸ ਆਪਣੇ ਮੁੱਦੇ ਜਿਹੜੇ ਆ, ਜੋ ਉਹਨਾਂ ਦੇ ਜਿਨ੍ਹਾਂ ਦੇ ਜਿਹੜੇ ਪ੍ਰੋਡਕਟਸ ਉਹ ਨਹੀਂ ਜਾਣੀ ਕਿ ਕਾਊਂਟਰਵੇਲਿੰਗ ਡਿਊਟੀ ਲਾਉਣਾ ਚਾਹੁੰਦੇ, ਤਾਂ ਕਿ ਉਹ ਆਪਣੇ ਘਰ ਬੈਠ ਕੇ, ਆਪਣੇ ਤੁਸੀਂ ਅੰਦਰ ਬੈਠ ਕੇ ਆਪਣੀ ਚੈੱਕ ਮੇਕ ਸਾਰਾ ਕਰਕੇ ਫਿਰ ਤੁਸੀਂ ਬਾਹਰ ਜਾ ਕੇ ਦੱਸੋ ਜੀ ਅਸੀਂ ਆਹ ਕਰਨਾ।
ਅੱਛਾ, ਮੈਂ ਇੱਕ ਬੈਲੈਂਸ ਗੱਲ ਰੱਖਣੀ ਚਾਹੁੰਦਾ, ਮੈਂ ਕਿਸੇ ਪਾਰਟੀ ਦੀ ਗੱਲ ਨਹੀਂ ਕਰਦਾ।
ਅਚਨਚੇਤ ਕੀ ਕਾਰਨ ਬਣ ਗਿਆ ਕਿ ਵੱਡੇ ਵੱਡੇ ਲਿਬਰਲ ਦੇ ਲੀਡਰ ਹੌਲੇ ਹੌਲੇ ਛੱਡਣ ਲੱਗ ਪਏ? ਬਹੁਤ ਵੱਡੀ ਤਾਦਾਦ। ਡਿਪਟੀ ਪ੍ਰਾਈਮ ਮਿਨਿਸਟਰ ਕਹਿੰਦੀ ਕਿ "I am done, ਮੈਂ ਡਿਪਟੀ ਪ੍ਰਾਈਮ ਮਿਨਿਸਟਰ ਦੇ ਅਹੁਦੇ ਤੇ ਨਹੀਂ ਰਹਿਣਾ, I am done." ਹੋਰ ਬੜੇ ਲੀਡਰ, ਸਾਡੀ ਕਮਿਊਨਿਟੀ ਦਾ ਸਭ ਤੋਂ ਵੱਡਾ ਜਿਹੜਾ ਡਿਫੈਂਸ ਮਿਨਿਸਟਰ ਹੈ ਹਰਜੀਤ ਸਿੰਘ ਸੱਜਣ, ਉਹਨਾਂ ਦਾ ਵੀ ਕੱਲ੍ਹ ਬਿਆਨ ਆ ਗਿਆ, ਕਹਿੰਦਾ "I am not going to run next election." ਇਹਦੇ ਨਾਲ ਕਿਉਂਕਿ ਜਿਹੜੀ ਵੇਵ ਅੱਜ ਬਣੀ ਹੋਈ ਹੈ ਕਿ ਤੁਸੀਂ ਉਸ ਵੇਲੇ ਕੰਜ਼ਰਵੇਟਿਵ ਪਾਰਟੀ ਤੋਂ ਚੋਣ ਲੜੇ ਸੀ, ਉਹਦੇ ਨਾਲ ਰਲ ਕੇ ਜਿਹੜੀ ਵੇਵ ਬਣੀ ਹੋਈ ਅੱਜ ਕੱਲ੍ਹ ਲੋਕਾਂ ਦੀ, ਤੁਹਾਨੂੰ ਪਤਾ ਕਿਸੇ ਵੇਲੇ ਐਨਡੀਪੀ ਦੀ ਵੇਵ ਹੁੰਦੀ ਸੀ, ਤੁਹਾਨੂੰ ਯਾਦ ਹੋਏਗਾ।
ਮੈਂ ਜੀ ਜਿੱਤਿਆ ਉਸ ਵੇਵ ਵਿੱਚ, ਰਾਈਟ, ਹਾਂਜੀ।
ਹਾਂਜੀ, ਉਹ ਵੇਵ ਸੀ ਇੱਕ। ਜਿਹੜੀ ਇਹ ਵੇਵ ਬਣੀ ਹੋਈ ਹੈ, ਇਸ ਵੇਵ ਦੇ ਵਿੱਚ ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੀ ਗੱਲ ਪੀਅਰ ਪੋਲੀਵਰ ਇਸ ਵੇਲੇ ਕਰ ਰਹੇ ਨੇ, ਇਸ ਵੇਵ ਨੂੰ ਫਲ ਲੱਗੇਗਾ? ਕਿਵੇਂ ਲੱਗਦਾ ਤੁਹਾਨੂੰ?
ਹਾਂਜੀ, ਪਹਿਲੀ ਗੱਲ ਤਾਂ ਜਦੋਂ ਗਵਰਨਮੈਂਟਾਂ 5 7 ਸਾਲ, 10 ਸਾਲ ਕਰ ਲੈਂਦੀਆਂ, ਉਹ ਥੱਕ ਜਾਂਦੀਆਂ। ਲੋਕੀ ਵੀ ਕੋਈ ਨਾ ਕੋਈ ਉਹਨਾਂ ਦੇ ਫੈਸਲਿਆਂ ਤੋਂ ਤੰਗ ਆ ਜਾਂਦੇ ਵੀ ਹਾਂ, ਇਹ ਵਧੀਆ ਨਹੀਂ ਫੈਸਲਾ। ਹੁਣ ਉਹਨਾਂ ਨੇ ਹਜ਼ਾਰਾਂ ਹੀ ਫੈਸਲੇ ਲਏ ਆ, ਹਜ਼ਾਰਾਂ ਚੋਂ ਪੰਜ ਸੱਤ ਤਾਂ ਆਪਾਂ ਨੂੰ ਚੁੱਭਣੇ ਹੀ ਆ, ਹੈ ਕਿ ਨਹੀਂ? ਸੋ 10 12 ਸਾਲਾਂ ਬਾਅਦ ਗਵਰਨਮੈਂਟਾਂ ਜਿਹੜੀਆਂ ਉਹ ਅਨਪਾਪੂਲਰ ਹੋ ਜਾਂਦੀਆਂ। ਦੂਜੇ ਪਾਸੇ ਤੁਸੀਂ ਕ੍ਰਿਸਟੀਆ ਫਰੀਲੈਂਡ ਦੀ ਗੱਲ ਕੀਤੀ ਆ, ਉਹਨਾਂ ਨੇ ਰਿਜ਼ਾਈਨ ਕਾਹਤੇ ਕੀਤਾ? ਕਿਉਂਕਿ ਉਹਨਾਂ ਨੇ ਲੀਡਰਸ਼ਿਪ ਲਈ ਲੜਨਾ ਸੀਗਾ। ਰਿਜ਼ਾਈਨ ਤਾਂ ਕੀਤਾ ਕਿ ਉਹ ਆਪਣੇ ਵੱਲੋਂ ਆਪਣੇ ਤੇ ਟਰੂਡੋ ਸਾਹਿਬ ਦੇ ਵਿੱਚ ਡਿਸਟੈਂਸ ਪੈਦਾ ਕਰ ਸਕਣ ਵੀ ਮੈਂ ਟਰੂਡੋ ਨਹੀਂ, ਮੈਂ ਤਾਂ ਵੱਖਰੀ ਹਾਂ, ਮੈਂ ਤਾਂ ਆਪਣੀ ਥਿੰਕਿੰਗ ਹੈ। ਇਸ ਕਰਕੇ ਉਹਨਾਂ ਨੇ ਪਹਿਲਾਂ 2-4 ਦਿਨ ਜਿਹੜਾ ਉਹ ਰਿਜ਼ਾਈਨ ਕੀਤਾ ਸੀ ਤਾਂ ਕਿ ਉਹ ਆਪਣੇ ਆਪ ਨੂੰ ਸੈਪਰੇਟ ਕਰ ਲਵੇ ਵੀ ਮੈਂ ਟਰੂਡੋ ਦੀ ਪਾਲਿਸੀਆਂ ਸਾਰੀਆਂ ਤੇ ਮੈਂ ਸਹਿਮਤ ਨਹੀਂ, ਮੈਂ ਤਾਂ ਆਪਣੀ ਡਿਫਰੈਂਟ ਏਜੰਡਾ ਲੈ ਕੇ ਆਉਂਗੀ। ਸੋ ਉਹਨਾਂ ਨੇ ਤਾਂ ਰਿਜ਼ਾਈਨ ਕੀਤਾ। ਜਿਹੜੇ ਹੁਣ ਹੋਰ ਰਿਜ਼ਾਈਨ ਕਰ ਰਹੇ ਆ, ਜਿੱਦਾਂ ਮੈਂ ਤੁਹਾਨੂੰ ਦੱਸਿਆ, ਇਹ 5-10 ਸਾਲ ਦਾ ਬਾਹਰ ਗਵਰਨਮੈਂਟਾਂ ਟਾਇਰਡ ਹੋਏ ਨਹੀਂ ਆ, ਲੋਕੀ ਵੀ ਚਾਹੁੰਦੇ ਆ ਵੀ ਨਵਾਂ ਆਉਣਾ ਚਾਹੀਦਾ। ਦੂਜੇ ਪਾਸੇ ਕੰਜ਼ਰਵੇਟਿਵ ਪੀਅਰ ਪੋਲੀਐਵ ਇਹ ਇੱਕੋ ਹੀ ਰਾਗ ਗਾ ਗਾ ਰਹੇ ਆ ਪਿਛਲੇ 2-3 ਸਾਲਾਂ 'ਚ, ਐਕਸ ਦਾ ਟੈਕਸ।
ਬਸ, ਯਾ, that's what
ਕੋਈ ਹੋਰ ਤਾਂ ਕੋਈ ਗੱਲ ਨਹੀਂ ਕਰ ਰਿਹਾ ਲੋਕਾਂ ਦੇ ਇਸ਼ੂ ਬਾਰੇ ਜਾਂ ਕੋਈ ਪਲਾਨ ਲੈ ਕੇ ਆਏ ਹੋਣ ਵੀ ਕਿੱਦਾਂ ਤੁਸੀਂ ਉਹਨੂੰ ਰੈਵਨਿਊ ਇਕੱਠਾ ਕਰਨਾ, ਕਿੱਦਾਂ ਖਰਚਣਾ, ਜਿਹੜੇ ਸੋਸ਼ਲ ਪ੍ਰੋਗਰਾਮਸ ਆ, ਜਿੱਦਾਂ ਮੈਡੀਕੇਅਰ ਆ, ਮੈਡੀਕਲ ਆ, ਆਪਣੇ ਹੈਲਥ ਕੇਅਰ ਆ, ਹੋਰ ਆ, ਇਹਨਾਂ ਨੂੰ ਤੁਸੀਂ ਐਕਸਪੈਂਡ ਕਰਨਾ ਕਿ ਇਹਨਾਂ ਨੂੰ ਤੁਸੀਂ ਘੱਟ ਕਰਨਾ? ਜਿੱਦਾਂ ਹੁਣ ਆਪਣੇ ਬਜ਼ੁਰਗ ਲੋਕ, ਡੈਂਟਲ ਕੇਅਰ ਉਹਨਾਂ ਨੂੰ ਮਿਲਦੀ ਆ ਤੇ ਕੰਜ਼ਰਵੇਟਿਵ ਗਵਰਨਮੈਂਟ ਨੇ, ਕੰਜ਼ਰਵੇਟਿਵ ਪਾਰਟੀ ਨੇ ਕਲੀਅਰ ਨਹੀਂ ਕੀਤਾ ਵੀ ਉਹ ਇਹ ਘੱਟ ਕਰਨਗੇ, ਵੀ ਇਹ ਬੰਦ ਕਰ ਦੇਣਗੇ ਜਾਂ ਇਹਨੂੰ ਐਕਸਪੈਂਡ ਕਰਨਗੇ। ਸੋ ਕਈ ਇਸ਼ੂਜ਼ ਵਾ ਜਿਹੜੇ ਮੁੱਦੇ ਆ, ਉਹ ਹੱਲੇ ਆਪੋਜੀਸ਼ਨ ਪਾਰਟੀਆਂ ਵੱਲੋਂ ਉਹਨਾਂ ਨੂੰ ਨਿਖਾਰਿਆ ਨਹੀਂ ਜਾ ਰਿਹਾ। ਸੋ ਇੱਕ ਜੇ ਤੁਹਾਡਾ ਸਲੋਗਨ ਹੀ ਇਹ ਆ ਵੀ ਐਕਸ ਦਾ ਟੈਕਸ, ਵੈਲ, ਮੈਨੂੰ ਲੱਗਦਾ ਵੀ ਅੱਧੇ ਲੋਕਾਂ ਨੂੰ ਤਾਂ ਪਤਾ ਨਹੀਂ ਵੀ ਐਕਸ ਦਾ ਟੈਕਸ ਇਹ ਜ਼ਰੂਰ ਆ ਜੀ ਹਥੌੜਾ ਮਾਰਨਾ ਜਿੱਥੇ ਮਰਜ਼ੀ ਲੱਗੇ, ਰਾਈਟ?
ਕੱਲੇ ਕੱਲੇ ਹਥੌੜੇ ਨਾਲ ਗੱਲ ਨਹੀਂ ਜੀ ਬਣਨੀ।
ਹਾਂਜੀ।
ਜਿੰਨਾ ਚਿਰ ਇਨਫਰਾਸਟ੍ਰਕਚਰ ਚੇਂਜ ਨਹੀਂ ਹੁੰਦਾ, ਸੰਧੂ ਸਾਹਿਬ, ਤੁਹਾਨੂੰ ਵੀ 2-3 ਦਹਾਕੇ ਤੋਂ ਉੱਤੇ ਹੋ ਗਏ ਨੇ ਆਏ ਨੂੰ, ਸਾਨੂੰ ਵੀ ਦੇਖਦੇ ਹਾਂ। ਮੇਰੇ ਸਿਟੀ ਆਫ ਰਿਚਮੰਡ ਦਾ, ਮੈਂ ਰਿਚਮੰਡ ਚ ਰਹਿਣਾ, ਹਸਪਤਾਲ ਉਹੀ ਹੈ। ਪੋਪੂਲੇਸ਼ਨ ਤੁਸੀਂ ਦੇਖੋ, ਹਾਈ ਟਾਵਰ ਇੰਨੇ ਬਣ ਗਏ ਨੇ, ਤਿੰਨ ਟਾਵਰ ਹੁੰਦੇ ਸੀ, ਅੱਜ ਘੱਟੋ ਘੱਟ 60 ਟਾਵਰ ਕੱਲੇ ਰਿਚਮੰਡ ਦੇ ਵਿੱਚ ਹਾਈ ਰਾਈਜ਼ ਬਿਲਡਿੰਗ ਬਣ ਗਈਆਂ ਨੇ। ਉਸ ਪੋਪੂਲੇਸ਼ਨ ਲਈ ਸੜਕਾਂ ਤਾਂ ਉਹੀ ਨੇ, ਹਸਪੀਟਲ ਉਹੀ ਹੈ। ਇਨਫਰਾਸਟ੍ਰਕਚਰ ਤੁਸੀਂ ਬਣਾ ਨਹੀਂ ਰਹੇ, ਬਲਕਿ ਇਮੀਗ੍ਰੈਂਟਸ ਤੇ ਇਮੀਗ੍ਰੈਂਟਸ ਆਈ ਜਾ ਰਹੇ ਨੇ। ਉਹਦੇ ਨਾਲ ਮੁਲਕ ਦੀ ਤਰੱਕੀ ਹੋਏਗੀ ਕਿਵੇਂ? ਮੇਰਾ ਖਿਆਲ ਹੈ ਆਉਣ ਵਾਲੇ ਸਮੇਂ 'ਚ ਆਪਾਂ ਇੰਤਜ਼ਾਰ ਕਰਦੇ ਹਾਂ, ਜਿਉਂ ਹੀ ਇਹ ਰਾਜਨੀਤਿਕ ਲੋਕ ਅੱਗੇ ਨੂੰ ਕਿੱਧਰ ਨੂੰ ਹਥੌੜਾ ਮਾਰਦੇ ਆ, ਤੁਹਾਡੀ ਜ਼ਰੂਰਤ ਬਹੁਤ ਪੈਣੀ ਹੈ, ਕਿਉਂਕਿ ਤੁਹਾਡੀ ਐਕਸਪਰਟੀ, ਤੁਹਾਡੀ ਮੁਹਾਰਤ, ਅਸੀਂ ਚਾਹੁੰਦੇ ਹਾਂ ਕਿ ਤੁਹਾਡੇ ਵਰਗੇ ਰਾਜਨੀਤਿਕ ਲੋਕ ਅੱਗੇ ਆਉਣ, ਜਿਹੜੇ ਆਪਣੇ ਮੁਲਕ ਦਾ, ਆਪਣੀ ਕਮਿਊਨਿਟੀ ਦਾ ਤੇ ਆਪਣੇ ਕੈਨੇਡੀਅਨ ਲੋਕਾਂ ਬਾਰੇ ਚੰਗੀ ਸੋਚ ਰੱਖਦੇ ਹੋਣ, ਉਹ ਆਉਣ ਤਾਂ ਜੋ ਕਮਿਊਨਿਟੀ ਨੂੰ ਹੋਰ ਤੇ ਮੁਲਕ ਨੂੰ ਅੱਗੇ ਲਿਜਾਇਆ ਜਾ ਸਕੇ।
ਨਹੀਂ, ਐਬਸੋਲੂਟਲੀ।
ਜਾਂਦੇ ਜਾਂਦੇ 30 ਸਕਿੰਟ ਨੇ, ਕੀ ਸੁਨੇਹਾ ਹੈ ਜੀ?
ਮੈਨੂੰ ਪਿਛਲੀ ਵਾਰੀ ਲੋਕਾਂ ਨੇ, ਸਰੀ ਨੇ ਮੌਕਾ ਦਿੱਤਾ ਸੀ ਤੇ ਬੜਾ ਵਧੀਆ ਐਕਸਪੀਰੀਅੰਸ ਸੀ। ਮੈਂ ਲੋਕਾਂ ਨੂੰ ਰੈਪਰੈਜ਼ੈਂਟ ਵੀ ਕੀਤਾ ਪਾਰਲੀਮੈਂਟ ਜਾ ਕੇ।
ਐਬਸੋਲੂਟਲੀ।
ਤੇ ਮੁੜ ਕੇ ਜੇ ਟਾਈਮ ਹੋਇਆ, ਲੋਕਾਂ ਨੇ ਮੌਕਾ ਦੇਣਾ ਚਾਹੁੰਦੇ ਹੋਗੇ ਤੇ ਮੁੜ ਕੇ ਵੀ ਆ ਸਕਦੇ ਆ, ਲੇਕਿਨ it's not confirmed ਵੀ ਹਾਂ।
ਅਜੇ ਯਾ ਆਏਗਾ। Thank you, ਸਾਡੀਆਂ ਸ਼ੁਭ ਇੱਛਾਵਾਂ, ਚੜ੍ਹਦੀ ਕਲਾ ਚ ਰਹੋ।
Thank you,
ਆਉਣ ਵਾਲੇ ਸਮੇਂ ਫਿਰ ਗੱਲਬਾਤ ਕਰਾਂਗੇ।
ਸਤਿ ਸ਼੍ਰੀ ਅਕਾਲ।
ਰੱਬ ਰਾਖਾ ਜੀ। ਸਰਦਾਰ ਜਸਵੀਰ ਸਿੰਘ ਸੰਧੂ, ਕਿਹੋ ਜਿਹੀ ਹੋਏਗੀ ਸਥਿਤੀ ਸਾਡੇ ਮੁਲਕ ਦੀ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ, ਪਰ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਵਿਸ਼ਲੇਸ਼ਣ ਕੀਤਾ ਸੰਧੂ ਸਾਹਿਬ ਨੇ, ਉਮੀਦ ਹੈ ਕਿ ਅੱਜ ਦੀ ਗੱਲਬਾਤ ਪਸੰਦ ਆਈ ਹੋਏਗੀ। 6 ਵਜੇ ਪ੍ਰਾਈਮ ਟਾਈਮ ਲੈ ਕੇ ਤੁਹਾਡੇ ਲਈ ਹਾਜ਼ਰ ਹੋਵਾਂਗੇ ਤੇ 9 ਵਜੇ ਇਸੇ ਪ੍ਰੋਗਰਾਮ ਨੂੰ ਰਿਪੀਟ ਕੀਤਾ ਜਾਣਾ। ਅੱਜ ਦਾ ਪ੍ਰੋਗਰਾਮ ਦੇਖਣ ਲਈ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੀ।